ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਣਕ ਦੇ ਉੱਪਰ ਗੁਲਾਬੀ ਸੁੰਡੀ ਦੇ ਬਾਰੇ, ਕਿਉਂਕਿ ਬੜੇ ਭਰਾਵਾਂ ਦੇ ਜਿਹੜੇ ਮੈਸੇਜ ਆ ਰਹੇ ਸੀਗੇ, ਕਮੈਂਟ ਆ ਰਹੇ ਸੀ ਕਿ ਕਣਕ ਦੇ ਵਿੱਚ ਜਿਹੜੀ ਗੁਲਾਬੀ ਸੁੰਡੀ ਫਿਰ ਤੋਂ ਦਿਖਾਈ ਦੇ ਰਹੀ ਹੈਗੀ। ਇੱਕ ਬਾਈ ਦਾ ਕਮੈਂਟ ਆਇਆ, ਕਹਿੰਦਾ ਛਪੰਜਾ ਦਿਨ ਦੀ ਕਣਕ ਹੋ ਗਈ ਤੇ ਗੁਲਾਬੀ ਸੁੰਡੀ ਹੈਗੀ ਆ, ਬਾਰਿਸ਼ ਤੋਂ ਬਾਅਦ ਜਿਹੜੀ ਐਕਟਿਵ ਅਟੈਕ ਆ ਜਿਹੜਾ ਵੱਧ ਰਿਹਾ ਹੈਗਾ, ਐਕਟਿਵ ਹੋ ਰਹੀ ਹੈ ਸੁੰਡੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਜਿਹੜੇ ਵੀ ਆਪਣੇ ਨਵੇਂ ਕਿਸਾਨ ਵੀਰ ਆਪਣੇ ਪੇਜ ਤੇ ਪਹੁੰਚੇ ਆ ਤਾਂ ਆਪਣੇ ਪੇਜ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਬੜੇ ਪਾਸਿਓਂ ਜਿਹੜੀਆਂ ਵੀਡੀਓ ਮਿਲ ਰਹੀਆਂ ਸੀ ਕਿ ਕਣਕ ਦੇ ਵਿੱਚ ਗੁਲਾਬੀ ਸੁੰਡੀ ਹੈ ਜਿਹੜੀ ਫਿਰ ਦਿਖਾਈ ਦੇ ਰਹੀ ਹੈ ਤੇ ਹਮਲਾ ਜਿਹੜਾ ਸੁੰਡੀ ਦਾ ਵਧਿਆ ਗਾ। ਤੇ ਕਿਸਾਨ ਵੀਰੋ, ਜਿੰਨਾ ਚਿਰ ਟੈਂਪਰੇਚਰ ਆ ਜਿਹੜਾ ਪੱਚੀ ਤੋਂ ਥੱਲੇ, ਆਪਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਗੀ। ਸੁੰਡੀ ਖੇਤਾਂ ਦੇ ਵਿੱਚ ਤੁਹਾਡੇ ਦਿਖਾਈ ਜ਼ਰੂਰ ਦੇ ਸਕਦੀ ਹੈਗੀ, ਬਾਕੀ ਇਹ ਹੁਣ ਕੁਛ ਕਰਦੀ ਨਹੀਂ ਗੀ। ਜਿੰਨਾ ਚਿਰ ਟੈਂਪਰ ਟੈਂਪਰੇਚਰ ਲੋ ਆ ਗਈ, ਸੁਸਤ ਹੋ ਜਾਂਦੀ ਆ, ਖਾਂਦੀ ਨਹੀਂ ਕੁਛ। ਲੰਬੀ ਠੰਡ ਪੈ ਜੂਗੀ ਤਾਂ ਇਹਨੇ ਜਦੋਂ ਨਾ ਕੁਝ ਖਾਧਾ ਤਾਂ ਆਪੇ ਇਹਦੀ ਡੈਥ ਹੋ ਜਾਣੀ ਹੈਗੀ। ਘਬਰਾਉਣ ਵਾਲੀ ਕੋਈ ਗੱਲ ਨਹੀਂ ਗੀ। ਐਵੇਂ ਘਬਰਾਹਟ ਦੇ ਵਿੱਚ ਆ ਕੇ ਬਿਨਾਂ ਗੱਲ ਤੋਂ ਜਿਹੜੀ ਹੈ ਜ਼ਹਿਰ ਨਾ ਵਰਤੋ। ਕਈ ਭਰਾ ਕਹਿ ਰਹੇ ਸੀ ਕਿ ਅਸੀਂ ਪਦਾਨ ਪਾਤੀ ਆ, ਕੋਈ ਕੁਛ ਪਾਈ ਜਾਂਦਾ, ਕੋਈ ਕੁਛ ਪਾਈ ਜਾਂਦਾ। ਕਿਸਾਨ ਵੀਰੋ, ਸਿਫਾਰਸ਼ ਕਲੋਰੋ ਦੀ ਹੈਗੀ। ਕਲੋਰੋ ਦੀ ਆਪਾਂ ਸਪਰੇਅ ਕਰ ਸਕਦੇ ਹਾਂ, ਜਾਂ ਆਪਾਂ ਮਿੱਟੀ ਦੇ ਵਿੱਚ ਰਲਾ ਕੇ ਛਿੱਟਾ ਮਾਰ ਸਕਦੇ ਹਾਂ, ਅਤੇ ਜਾਂ ਫਿਰ ਆਪਾਂ ਜਿਹੜੀ ਕੋਰਾਜਨ ਸੱਠ ਐਮ ਐਲ ਇੱਕ ਕਿੱਲੇ ਦੇ ਹਿਸਾਬ ਨਾਲ ਉਹਦੀ ਸਪਰੇਅ ਕਰਨੀ ਹੁੰਦੀ ਹੈ। ਅਤੇ ਪਦਾਨ ਜਿਹੜੀ ਆਪਾਂ ਕਾਰਟੈਪ ਕਹਿ ਦਿੰਦੇ ਹਾਂ, ਇਹਦਾ ਨਾ ਪਾਓ, ਇਹਦੀ ਕੋਈ ਸਿਫਾਰਸ਼ ਨਹੀਂ ਗੀ। ਜੇ ਆਪਾਂ ਹੁਣ ਪਦਾਨ ਪਾ ਲਈ ਤਾਂ ਫਿਰ ਇਹਨੇ ਹੋਰ ਇਹਨੇ ਇਹਦੀ ਕਪੈਸਿਟੀ ਵੱਧ ਜਾਣੀ ਹੈ ਅਤੇ ਇਹਨੇ ਬਾਅਦ ਦੇ ਵਿੱਚ ਆਪਣੇ ਤੋਂ ਲੋਟ ਹੀ ਨਹੀਂ ਆਉਣਾ ਗਾ, ਕਿਉਂਕਿ ਹੁਣ ਇਹ ਕੋਈ ਵੀ ਆਪਣਾ ਨੁਕਸਾਨ ਨਹੀਂ ਕਰ ਸਕਦੀ ਗੀ। ਜਿੰਨਾ ਚਿਰ ਠੰਡ ਆ ਗਈ, ਜਿੰਨਾ ਚਿਰ ਲੰਮੀ ਠੰਡ ਚੱਲੂਗੀ ਤਾਂ ਇਹਦਾ ਜਿਹੜੀ ਇਹਨੇ ਕੁਛ ਖਾਣਾ ਹੁੰਦਾ ਤਾਂ ਉਹ ਖਾਂਦੀ ਨਹੀਂ ਗੀ। ਜੇ ਨਾ ਖਾਊਗੀ ਤਾਂ ਇਹ ਆਪੇ ਹੌਲੀ ਹੌਲੀ ਮਰ ਜੂਗੀ। ਕਿਤੇ ਸਾਈਡਾਂ 'ਤੇ ਤੁਹਾਨੂੰ ਦਿਖਾਈ ਦੇ ਸਕਦੀ ਹੈ, ਜਾਂ ਜਿਹੜੀਆਂ ਤੁਹਾਡੀਆਂ ਪੁਰਾਣੀਆਂ ਦੌਗੀਆਂ ਸੀਗੀਆਂ ਕਣਕ ਦੇ ਵਿੱਚ, ਉੱਥੇ ਇਹ ਦਿਖਾਈ ਦਿੰਦੀ ਹੈਗੀ। ਉਹਨੂੰ ਦੇਖ ਕੇ ਘਬਰਾਉਣ ਵਾਲੀ ਕੋਈ ਗੱਲ ਨਹੀਂ, ਕਿਉਂਕਿ ਟੈਂਪਰੇਚਰ ਹਾਲੇ ਲੋ ਆ, ਠੰਡ ਦਾ ਹੁਣ ਪੀਕ ਟਾਈਮ ਚੱਲ ਰਿਹਾ ਹੈਗਾ। ਹਾਲੇ ਇਹ ਕੁਛ ਨਹੀਂ ਕਰ ਸਕਦੀ ਗੀ। ਬਿਨਾਂ ਗੱਲ ਤੋਂ ਘਬਰਾ ਕੇ ਕੋਈ ਵੀ ਸਟੈਪ ਨਾ ਚੱਕੋ ਕੋਈ ਸਪਰੇਅ ਬਾਰੇ। ਇਹ ਆਪਣਾ ਹੁਣ ਹਾਲੇ ਕੁਛ ਨਹੀਂ ਵਿਗਾੜ ਸਕਦੀ। ਤੇ ਆਪਾਂ ਕਰਨਾ ਕੀ ਹੈ ਕਿਸਾਨ ਵੀਰੋ, ਹੁਣ ਤਾਕਤ ਵਾਲੀਆਂ ਸਪਰੇਆਂ ਕਰੋ। ਜੇ ਤੁਹਾਡੀ ਜਿੱਥੇ ਕਿਤੇ ਇਹਨੇ ਖਾਧਾ ਵੀ ਹੈ ਤਾਂ ਜਿਹੜੀ ਤੁਸੀਂ ਤਾਕਤ ਵਾਲੀਆਂ ਸਪਰੇਆਂ ਕਰੋ, ਫਟਾਰੇ ਵਾਲੀਆਂ, ਜਿਹੜੀ ਆਪਾਂ ਤੁਹਾਨੂੰ ਸਪਰੇਅ ਦੱਸ ਦਿੰਦੇ ਹਾਂ ਮੈਜਿਕ ਸਪਰੇਅ, ਉਹਦੇ ਨਾਲ ਆ ਜਿਹੜਾ ਤੁਹਾਡਾ ਕਣਕ ਰਿਕਵਰ ਹੋਊਗੀ। ਜਿਹੜਾ ਫਟਾਰਾ ਤੁਹਾਡਾ ਖਾਧਾ ਇਹਨੇ ਤੇ ਨਵਾਂ ਫਟਾਰਾ ਚੱਕੂਗੀ ਕਣਕ। ਆਪਾਂ ਸੱਠ ਦਿਨ ਤੱਕ ਆਪਾਂ ਜਿਹੜੀ ਸਪਰੇਅ ਕਰ ਸਕਦੇ ਹਾਂ ਤਾਕਤ ਵਾਲੀ ਮੈਜਿਕ ਸਪਰੇਅ ਜਿਹੜੀ ਫਟਾਰਾ ਕਰਾਉਂਦੀ ਆ। ਉਹਦੇ ਵਿੱਚ ਆਪਾਂ ਲੈਣਾ ਕੀ ਆ, ਇੱਕ ਕਿੱਲੋ ਮੈਗਨੀਜ਼ ਸਲਫੇਟ, ਇੱਕ ਕਿੱਲੋ ਆਪਾਂ ਜ਼ਿੰਕ ਇੱਕੀ ਪਰਸੈਂਟ ਵਾਲੀ ਤੇ ਪੰਜ ਸੌ ਗ੍ਰਾਮ ਆ ਜਿਹੜਾ, ਯਾਨੀ ਕਿ ਅੱਧਾ ਕਿੱਲੋ ਕਲੀ ਦਾ ਪਾਣੀ, ਅੱਧਾ ਕਿੱਲੋ ਕਲੀ ਲੈਣੀ ਆਪਾਂ ਕਿੱਲੇ ਦੇ ਹਿਸਾਬ ਨਾਲ ਅਤੇ ਉਹਦਾ ਪਾਣੀ ਹੈ ਜਿਹੜਾ ਨਿਤਾਰ ਕੇ ਉਹਦੀ ਸਪਰੇਅ ਕਰਨੀ ਹੈ ਕਿੱਲੇ ਦੇ ਹਿਸਾਬ ਦੇ ਨਾਲ। ਅਤੇ ਅਗਲੀ ਸਪਰੇਅ ਦੇ ਵਿੱਚ ਆਪਾਂ ਮੈਗਨੀਜ਼ ਦੀ ਥਾਂ 'ਤੇ ਮੈਗਨੀਸ਼ੀਅਮ ਲੈਣਾ ਜੀ, ਇੱਕ ਕਿੱਲੋ ਤੋਂ ਡੇਢ ਕਿੱਲੋ ਤੱਕ ਮੈਗਨੀਸ਼ੀਅਮ ਆਪਾਂ ਵਰਤ ਸਕਦੇ ਹਾਂ, ਨਾਲ ਇੱਕੀ ਪਰਸੈਂਟ ਵਾਲੀ ਜ਼ਿੰਕ ਅਤੇ ਨਾਲ ਆਪਾਂ ਕਲੀ ਦਾ ਪਾਣੀ ਅਤੇ ਨਾਲ ਆਪਾਂ ਬਰੀਕ ਦਾਣੇਦਾਰ ਯੂਰੀਆ ਦੋਨੇ ਵਾਰੀ ਹੀ ਵਰਤਣੀ ਹੈਗੀ। ਪਹਿਲੀ ਸਪਰੇਅ ਦੇ ਵਿੱਚ ਵੀ ਯੂਰੀਆ ਵਰਤਣੀ ਹੈ, ਦਾਣੇਦਾਰ ਬਰੀਕ ਯੂਰੀਆ ਜਿਹੜੀ ਆਪਾਂ ਡੇਢ ਤੋਂ ਦੋ ਕਿੱਲੋ ਤੱਕ ਯੂਰੀਆ ਵਰਤ ਸਕਦੇ ਹਾਂ। ਇਹਦੀਆਂ ਤੁਸੀਂ ਦੋ ਸਪਰੇਆਂ ਕਰ ਦਿਓ, ਚਾਹੇ ਤਿੰਨ ਕਰ ਦਿਓ, ਤਾਂ ਬਹੁਤ ਹੀ ਸ਼ਾਨਦਾਰ ਤੁਹਾਨੂੰ ਰਿਜ਼ਲਟ ਮਿਲਣਗੇ ਅਤੇ ਤੁਸੀਂ ਦੇਖੋਗੇ ਕਿ ਕੋਈ ਚੀਜ਼ ਹੈ ਜਿਹੜੀ ਵਰਤੀ ਸੀ। ਨਾਲੇ ਸਸਤਾ ਸੌਦਾ ਗਾ, ਮੈਗਨੀਸ਼ੀਅਮ ਆ ਜਿਹੜਾ ਉਹ ਮਿਲ ਜਾਂਦਾ ਆਪਾਂ ਨੂੰ ਤੀਹ ਕੁ ਰੁਪਈਏ, ਜ਼ਿੰਕ ਆਪਾਂ ਨੂੰ ਇੱਕੀ ਪਰਸੈਂਟ ਵਾਲੀ ਪੰਜਾਹ ਪਚਵੰਜਾ ਰੁਪਈਏ ਉਹ ਮਿਲ ਜਾਂਦੀ ਹੈ ਅਤੇ ਮੈਗਨੀਜ਼ ਆ ਗਈ ਸੱਤਰ ਅੱਸੀ ਰੁਪਈਆਂ ਦੀ ਮੈਗਨੀਜ਼ ਕਿੱਲੋ ਮਿਲ ਜਾਂਦੀ ਹੈਗੀ। ਸਸਤਾ ਸੌਦਾ ਗਾ, ਸਪਰੇਅ ਕਰੋਗੇ ਤਾਂ ਰਿਜ਼ਲਟ ਸ਼ਾਨਦਾਰ ਮਿਲਣਗੇ ਤੁਹਾਨੂੰ ਅਤੇ ਕਣਕ ਦਾ ਪੂਰਾ ਵਧੀਆ ਝਾੜ ਆਊਗਾ। ਹੋਰ ਆਪਾਂ ਨੂੰ ਕੁਛ ਵੀ ਬਾਜ਼ਾਰੂ ਅੱਗ ਸਵਾਹ ਜਿਹੜੇ ਪੈਕਟ ਲੀਟਰ ਆਪਾਂ ਪਾਉਣੇ ਆ, ਜਿਨ੍ਹਾਂ ਦੇ ਵਿੱਚ ਥੋੜ੍ਹਾ ਥੋੜ੍ਹੀ ਮਾਤਰਾ ਜੀ ਹੁੰਦੀ ਹੈ, ਇਹਦੇ 'ਚ ਵੀ ਦੁਕਾਨਦਾਰ ਕਹਿੰਦਾ ਇਹ 'ਚ ਤਾਂ ਸਾਰਾ ਕੁਛ ਹੀ ਹੈ ਜੀ, ਮੈਗਨੀਸ਼ੀਅਮ ਵੀ ਆ, ਬੋਰਨ ਵੀ ਆ ਅਤੇ ਮੈਗਨੀਜ਼ ਵੀ ਹੈ ਜੀ, ਇਹ ਤੁਸੀਂ ਕਰ ਲਓ। ਉਹਨਾਂ ਚੀਜ਼ਾਂ ਤੋਂ ਬਚੋ, ਨਾਲੇ ਤਾਂ ਰੇਟ ਜ਼ਿਆਦਾ, ਨਾਲੇ ਉਹਨਾਂ ਨੇ ਕਰਨਾ ਕੁਛ ਨਹੀਂ, ਨਾ ਕੋਈ ਜਿਬਰੈਲਿਕ ਐਸਿਡ ਕਰਨਾ, ਨਾ ਕੋਈ ਮੈਕੋਰਾਜ਼ਾ ਪਾਉਣਾ। ਆਪਾਂ ਜਿਹੜੀ ਤਾਕਤ ਵਾਲੀਆਂ ਸਪਰੇਆਂ ਕਰਨੀਆਂ, ਇਹਦਾ ਆਪਾਂ ਨੂੰ ਲਾਭ ਆ, ਨਾਲੇ ਸਸਤਾ ਸੌਦਾ, ਨਾਲੇ ਜ਼ਰੂਰੀ ਤੱਤ ਆ ਇਹ ਜਿਹੜੇ ਆਪਾਂ ਸਪਰੇਅ ਕਰਾਉਣੇ ਆ ਅਤੇ ਜ਼ਰੂਰੀ ਤੱਤ ਹੈਗੇ ਜਿਹੜੇ ਕਣਕ ਨੂੰ ਲੋੜੀਂਦੇ ਹੈਗੇ। ਧੰਨਵਾਦ ਦੋਸਤੋ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ।